ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨ ਸਿੰਘ ਔਲਖ। ਇਸ ਵਕਤ ਮੌਜੂਦ ਹਾਂ ਵਾਰਡ ਨੰਬਰ 64 ਦੇ ਵਿੱਚ, ਜਿਹੜੇ ਕਿ ਦੇਵਨਗਰ ਵਿੱਚ ਅਨਿਲ ਜੈਨ ਆਸ਼ੂ ਜੀ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਬੀਜੇਪੀ ਨੂੰ ਲੈ ਕੇ। ਆਪਾਂ ਗੱਲਬਾਤ ਕਰਦੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ।
ਜੈ ਮਾਤਾ ਜੀ ਦੀ। ਸਰ, ਕੀ ਕਹਿਣਾ ਚਾਹੋਗੇ, ਅੱਜ ਅਨਿਲ ਜੈਨ ਜੀ ਤੁਹਾਡੇ ਵਿੱਚ ਆਏ ਹੈ ਤੁਸੀਂ?
ਅਨਿਲ ਕੁਮਾਰ ਜੈਨ ਜੀ ਹਮਾਰੇ ਘਰ ਚਰਨ ਪਾਏ ਇਹਨਾਂ ਨੇ। ਮਾਤਾ ਰਾਣੀ ਇਹਨਾਂ ਤੇ ਕਿਰਪਾ ਕਰੇ, ਇਹਨਾਂ ਤੇ ਬਹੁਤ ਮਿਹਨਤ ਕਰੇ ਤੇ ਆਪਣਾ ਨਾਮ ਰੋਸ਼ਨ ਕਰਨ, ਜਿੱਤ ਕੇ ਆਪਣਾ ਦੁਬਾਰਾ ਫਿਰ ਸਾਡੇ ਚਰਨ ਪਾਣਾ। ਮਾਤਾ ਰਾਣੀ ਨੇ ਕਿਰਪਾ ਕਰੇ ਇਹਨਾਂ ਤੇ, ਇਮਾਨਦਾਰ ਨਾਲ ਕੰਮ ਕਰਦੇ ਆਪੇ ਪਾਸ ਹੋ ਜੂਗੇ।
ਤੇ ਤੁਹਾਡੇ ਵੱਲੋਂ ਸਰ ਪੂਰੀ ਸਪੋਰਟ ਕੀਤੀ ਜਾ ਰਹੀ ਹੈ?
ਅਸੀਂ ਤੇ ਮਾਂ ਦੀ ਕਿਰਪਾ ਹੀ ਪੂਰੀ ਦਾ ਆਸ਼ੀਰਵਾਦ ਦਵਾਤਾ ਮਾਂ ਮਾਈ ਦਾ। ਪੂਰੀ ਸਪੋਰਟ ਹੈ ਮਾਤਾ ਰਾਣੀ ਦੀ। ਹਲੇ ਚੀਜ਼ ਮਿਲ ਗਈ ਇਹਨਾਂ ਨੂੰ।
ਠੀਕ ਹੈ ਜੀ।
ਆ ਸੰਭਾਲ ਕੇ ਰੱਖੋ ਸਾਰੀ ਉਮਰ।
ਤੇ ਤੁਹਾਡੇ ਮੁਹੱਲੇ ਦੇ ਵਿੱਚ ਕੋਈ ਸਮੱਸਿਆ ਜਾਂ ਪਰੇਸ਼ਾਨੀ ਹੋ, ਤੁਸੀਂ ਦੱਸੀ ਅਨਿਲ ਜੈਨ ਜੀ ਨੂੰ, ਜਿਹੜੀ ਉਸ ਨੂੰ ਦੂਰ ਕੀਤਾ ਜਾਏਗਾ?
ਹਾਲੇ ਤੇ ਪਿਕਚਰ ਸ਼ੁਰੂ ਹੋਈ ਹੈ, ਆਪਾਂ ਬਾਅਦ ਚ ਦੱਸਾਂਗੇ ਨਾ। ਹਾਲੇ ਤੇ ਭਰਾ ਜਿੱਤ ਗਿਆ, ਉਹ ਫਿਰ ਦੱਸਾਂਗੇ, ਫਿਰ ਲੱਭ ਖਿੱਚ ਕੇ ਲਿਆਵਾਂਗੇ ਯਾਰ।
ਠੀਕ ਹੈ। ਜਿੱਦਾਂ ਕਿ ਪਹਿਲਾਂ ਜਿਹੜਾ ਕੌਂਸਲਰ, ਜਿਸ ਤਰ੍ਹਾਂ ਕਿ ਮੈਂ ਸੁਣਿਆ ਕਿ ਪਹਿਲਾਂ ਕੌਂਸਲਰ ਕਾਫੀ ਜਿਹੜੀ ਜਿੱਤ ਗਏ, ਮੁੜ ਕੇ ਗੇੜਾ ਨਹੀਂ ਲੱਗਿਆ ਸਰ ਜੀ ਇੱਥੇ।
ਉਹ ਮੇਰੀ ਗੱਲ ਪਤਾ ਕੀ ਗੱਲ ਹੈ, ਹੁਣ ਅੱਜ ਕੱਲ੍ਹ ਲੋਕੀ ਹਿੰਦੂ ਬਹੁਤ ਜਾਗ ਹੋਏ ਆ, ਸਮਝੇ? ਆਪੇ ਪ੍ਰਮਾਤਮਾ ਕਰੇ ਕੋਈ ਜਿੱਤ ਗਿਆ ਹਨ, ਇੱਥੇ ਸਾਡਾ ਕੰਮ ਹੋਊਗਾ। ਇਹ ਵੀ ਸਾਡੇ ਮਹੱਲੇ ਦੇ ਪ੍ਰਧਾਨ ਹੀ ਆ ਇੱਥੇ ਦੇ ਗਲੀ।
ਮੈਂ ਵੀ
ਬੋਲ, ਇਹ ਬੋਲ ਬੋਲ।
ਮੈਂ ਵੀ ਸਰ ਇਸੇ ਮੁਹੱਲੇ ਦਾ ਰਹਿਣ ਵਾਲਾ ਵਾਂ, ਠੀਕ ਹੈ ਜੀ। ਔਰ ਇੱਥੇ ਗੰਦੇ ਪਾਣੀ ਦੀ ਬਹੁਤ ਸਮੱਸਿਆ ਵਾ। 8 ਵਜੇ ਤੋਂ ਬਾਅਦ ਗੰਦਾ ਪਾਣੀ ਇੰਨਾ, ਜਿਸ ਤਰ੍ਹਾਂ ਕਿ ਸੀਵਰੇਜ ਦਾ ਪਾਣੀ ਹੁੰਦਾ। ਕੀ ਕਹਿਣਾ ਚਾਹੁੰਦੇ ਸਰ?
ਸੀਵਰੇਜ ਦੀ ਸਮੱਸਿਆ ਤਾਂ ਹੈਗੀ ਜੀ ਸਾਡੀ ਗਲੀ 'ਚ।
8 ਵਜੇ ਤੋਂ ਬਾਅਦ ਸਰ ਜੀ ਤੁਸੀਂ ਪਾਣੀ ਮੋਟਰ ਔਨ ਕਰਦੇ ਹੋ, ਸੀਵਰੇਜ ਦਾ ਪਾਣੀ ਜਿਸ ਤਰ੍ਹਾਂ ਇਸ ਤਰ੍ਹਾਂ ਦਾ ਪਾਣੀ ਹੁੰਦਾ, ਉਸ ਨੂੰ ਲੈ ਕੇ ਸਮੈਲ, ਬਿਲਕੁਲ ਗੰਦਾ ਪਾਣੀ ਆਉਂਦਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹ ਤਾਂ ਹੁਣ ਕਾਉਂਸਲਰ ਤੇ ਡਿਪੈਂਡ ਹੈ, ਉਹ ਕਿੱਦਾਂ ਠੀਕ ਕਰਦੇ ਹੈਗੇ। ਉਹਨੇ ਸਾਡੇ ਭਰਾ ਆਉਣਗੇ ਤਾਂ ਆਪਣੇ ਆਪ ਦੇਖਣਗੇ ਕਿੱਦਾਂ ਠੀਕ ਕਰਨਾ ਇਹਨੂੰ। ਆਪਾਂ ਵੀ ਕੁਝ
ਕਿਉਂਕਿ 7 ਸਾਲਾਂ ਤੋਂ ਤਾਂ ਠੀਕ ਨਹੀਂ ਹੋਇਆ ਕੋਈ। ਮੈਂ ਵੀ ਇਸ ਏਰੀਆ ਦਾ ਹੀ ਰਹਿਣ ਵਾਲਾ, 7 ਸਾਲਾਂ ਤੋਂ ਹਾਲੇ ਤੱਕ ਠੀਕ ਨਹੀਂ ਹੋਇਆ। ਤੇ ਤੁਸੀਂ ਕਦੀ ਸਮੱਸਿਆ ਲੈ ਕੇ ਗਏ ਉਹਨਾਂ ਦੇ ਕੋਲ ਜਾਂ ਕਿਸੇ ਇਸ ਤਰ੍ਹਾਂ ਦੀ ਉਹਨਾਂ ਨੇ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਹੋਵੇ, ਹਾਂਜੀ ਵੀ ਇਸ ਚੀਜ਼ ਦਾ ਹੱਲ ਹੋ ਜਾਏਗਾ ਜਾਂ ਕਿਸੇ ਤਰ੍ਹਾਂ ਦੀ? ਕਿਉਂਕਿ ਇੱਥੇ ਸੀਵਰੇਜ ਵੀ ਲੀਕ ਰਹਿੰਦਾ ਵਾ, ਪਾਣੀ ਵੀ ਗੰਦਾ ਵਾ ਆਂਦਾ ਵਾ, ਹਫਤੇ 'ਚ 3 ਦਿਨ ਸਟਰੀਟ ਲਾਈਟ ਵੀ ਬੰਦ ਰਹਿੰਦੀ ਹੈ।
ਸੀਵਰੇਜ ਲੀਕ ਲੈ ਕੇ ਤਾਂ ਅਸੀਂ ਬਹੁਤ ਵਾਰ ਗਏ ਆ, ਲੇਕਿਨ ਕਾਫੀ ਟਾਈਮ ਲਾ ਕੇ ਠੀਕ ਕਰਦੇ ਹੈਗੇ ਉਹ। ਤੇ ਲਾਈਟਾਂ ਵੀ ਕਈ ਵਾਰ ਬੰਦ ਰਹਿੰਦੀਆਂ ਹੈਗੀਆਂ। ਕੰਪਲੇਂਟਾਂ ਹੀ ਪਾਣੀ ਪੈਂਦੀਆਂ ਇਹਨਾਂ ਨੂੰ।
ਤੇ ਉਹ ਉਸ ਨੂੰ ਕਿਸ ਤਰ੍ਹਾਂ ਠੀਕ ਕੀਤਾ?
ਮਾਤਾ ਵੈਸ਼ਨੋ
ਜਿੱਦਾਂ ਅੱਜ ਕੰਪਲੀਟ ਕੀਤੀ ਤੇ 3 3 4 4 ਦਿਨ ਮੇਰੇ ਖਿਆਲ ਨਾਲ ਉਸ ਨੂੰ ਠੀਕ ਹੋਣ ਦੇ ਵਿੱਚ ਲੱਗ ਜਾਂਦੇ ਨੇ।
ਹਾਂ, 2-3 ਦਿਨ ਤਾਂ ਲੱਗਦਾ ਹੀ ਹੈ ਜੀ।
ਠੀਕ ਹੈ ਜੀ, ਜਿਹੜਾ ਕਿ ਅੱਧੇ ਘੰਟੇ ਦਾ ਕੰਮ ਹੈ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਹੜੀਆਂ ਸਮੱਸਿਆਵਾਂ ਆਉਂਦੀਆਂ?
ਮੈਨੂੰ ਪਤਾ ਫਿਲਹਾਲ ਇਹੀ ਹੈ ਜੀ, ਬਾਅਦ ਚੋਂ ਜਦੋਂ ਹੋਊਗਾ।
ਅੱਛਾ, ਇਹ ਦੱਸੋ, ਕਦੇ ਕੌਂਸਲਰ ਤੇ ਗੇੜਾ ਮਾਰਿਆ?
ਮੈਂ ਜੀ ਭਾਵੇਂ ਪਹਿਲੀ ਵਾਰ ਜਾਵਾਂ ਕਿੱਥੇ, ਜਿੰਨਾ ਮਰਜ਼ੀ ਰਸ਼ ਹੋਵੇ, ਮੈਂ ਲਾਈਨ 'ਚ ਲੱਗਾ।
ਮਤਲਬ ਯਾਦ ਤਾਂ ਹੀ ਨਹੀਂ ਜੇ ਗੇੜਾ ਨਹੀਂ ਵੱਜਿਆ।
ਪਹਿਲੀ ਵਾਰ ਜਾਵਾਂ ਮੈਂ ਲਾਈਨ 'ਚ।
ਅੱਛਾ, ਤੁਸੀਂ ਬੀਜੇਪੀ ਨੂੰ ਸਪੋਰਟ ਇਸ ਟਾਈਮ ਕਰ ਰਹੇ ਹੋ?
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਬੀਜੇਪੀ ਦਾ ਬੰਦਾ ਹੀ, ਆਪਾਂ ਤਾਂ ਸਪੋਰਟ ਹੀ ਮੋਦੀ ਨੂੰ ਕਰੀ।
ਆਪਣੇ ਸ਼ਹਿਰ ਚ ਨਾਮ ਹੈ ਕਾਲਾ ਜੀ ਕਲੈਕਸ਼ਨ ਵਾਲੇ।
ਤੇ ਇੱਥੇ ਮੁਹੱਲਾ ਵਾਸੀਆਂ ਨੂੰ ਵੀ ਕੋਈ ਮੈਸੇਜ ਦੇਣਾ ਚਾਹੋ ਵਾਰਡ ਨੰਬਰ 64 ਦੇ, ਕੀ?
ਵਾਰਡ ਨੰਬਰ 64 ਨੂੰ ਇਹ ਕਹੂੰਗਾ ਕਿ ਆਪਣੇ ਜੀ ਨੂੰ ਜਿਤਾਓ।
ਸਵੇਰੇ ਮਾਂ ਵੈਸ਼ਨੋ ਦੇ ਦਰਬਾਰ ਦੀ ਹੈਗੀ ਆ ਪਿੰਡੀ ਦੀ
ਅਗਰ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ।
ਕੰਮ ਬਿਲਕੁਲ।
ਇਹ ਬੰਨ ਲਿਓ ਸਵੇਰੇ ਨਹਾ ਕੇ।
ਠੀਕ ਹੈ ਜੀ।